ਇਹ ਤਾਂ ਉਹ ਨੇ, ਮੈਂ ਉਹ ਤੇ ਵੀ ਕਹਿਣਾ ਚਾਹੁੰਦਾ ਭਗਵੰਤ ਮਾਨ ਸਿੰਘ ਤੇ ਆ ਪੁਲਿਸ ਰੋਜ਼ ਕੰਮ ਫੜਿਆ, ਰੋਜ਼ ਕੰਮ ਫੜਿਆ। ਉਹ ਕੋਈ ਗੱਲ ਹੀ ਬਦਲ ਲੋ ਢੱਲ ਸਾਹਿਬ, ਕੋਈ ਰੋਜ਼ ਇੱਕ ਸਾਲ ਹੋ ਗਿਆ ਰੋਜ਼ ਜੀ ਅਸੀਂ ਫਲਾਨੇ ਤੋਂ ਰਿਕਵਰੀ ਕਰਨ ਚੱਲੇ ਸੀ ਜੀ, ਰਿਕਵਰੀ ਕਰਨ ਚੱਲੇ ਸੀ, ਸਾਡੇ ਤੇ ਫਾਇਰ ਹੋ ਗਿਆ, ਅਸੀਂ ਉਹਦੇ ਫਾਇਰ ਕਰਤਾ। ਇੰਨੇ ਤੁਸੀਂ ਮਰੇ ਹੋਏ ਹੋ। ਇਹ ਜਿੰਨੇ ਤੁਸੀਂ ਇਹ ਕਰ ਰਹੇ ਹੋ ਕੰਮ, ਸਾਰੇ ਝੂਠੇ ਕੰਮ ਕਰ ਰਹੇ ਹੋ। ਜਿੰਨੇ ਤੁਸੀਂ ਇਹ ਪੁਲਿਸ ਰੋਜ਼ ਐਨਕਾਊਂਟਰ ਬਣਾਉਣੇ ਹੋ, ਰੋਜ਼ ਬੱਚਿਆਂ ਦੇ ਗੋਲੀਆਂ ਮਾਰਦੇ ਹੋ, ਇਹ ਪੁਲਿਸ ਰਾਜ ਆ, ਇਹ ਪੁਲਿਸ ਰਾਜ ਚੱਲ ਰਿਹਾ। ਜਿਹਨੂੰ ਮਰਜ਼ੀ ਰੋਜ਼ ਇੱਕ ਐਸਐਸਪੀ ਲੱਗਣ ਨੂੰ, ਦੂਜਾ ਕੋਈ ਕਮਿਸ਼ਨਰ ਲੱਗਣ ਨੂੰ, ਰੋਜ਼ ਦਾ ਕੰਮ ਆ। ਸਵੇਰੇ ਸਾਜਰੇ ਕਦੇ ਕਿਤੇ ਨੇਰੇ ਹੋਏ ਕਹਿੰਦੇ ਜੀ ਅਸੀਂ ਰਿਕਵਰੀ ਕਰਨ ਚੱਲੇ ਸੀ। ਉਹ ਰਿਕਵਰੀ ਕਰਨ ਚੱਲੇ, ਉਹਦੇ ਹੱਥ ਕੜੀਆਂ ਲੱਗੀਆਂ ਨੇ, ਉਹਦੇ ਬੇੜੀਆਂ ਲੱਗੀਆਂ ਏ, ਉਹਦੇ ਤੁਸੀਂ ਚੇਨਾਂ ਲਾਈਆਂ ਏ, ਉਹਨੂੰ ਬੰਦਿਆਂ ਨੇ ਫੜਿਆ। ਉਹ ਕਿਹੜਾ ਇਹੋ ਜਿਹਾ ਹੀ ਮੈਨ ਆ, ਕਿਹੜੇ ਇਹੋ ਜਿਹੇ ਜਾਦੂਗਰ ਨੇ ਵੀ ਉਹ ਰਿਕਵਰੀ ਕਰਨ ਤੁਸੀਂ ਲੈਂਦੇ ਹੋ ਤੇ ਉਹ ਜਦੀ ਤੁਹਾਡੇ ਪਿਸਤੌਲ ਕੱਢਦਾ ਤੇ ਉਹ ਤੁਹਾਡੇ ਗੋਲੀ ਚਲਾਉਣ ਲੱਗ ਜਾਂਦਾ। ਹਰੇਕ ਰੋਜ਼ ਦੀ ਕੇਸ ਆ, ਰਿਕਵਰੀ ਕਰਨ ਗਏ, ਖਾਲੀ ਖੇਤਾਂ 'ਚ ਕਿਤੇ ਗਏ, ਉਹਨੇ ਪਿਸਤੌਲ ਕੱਢ ਲਿਆ ਜੀ, ਸਾਡੇ ਗੋਲੀ ਚਲਾਤੀ ਤੇ ਅਸੀਂ ਉਹਦੇ ਫੈਰ ਮਾਰ ਕੇ ਉਹਦੀ ਲੱਤ ਤੇ ਕੱਲ ਤੁਸੀਂ ਐਨਕਾਊਂਟਰ ਕੀਤਾ। ਇਹ ਸਾਰੇ ਝੂਠੇ ਭਗਵੰਤ ਮਾਨ, ਜਿਹਦੇ ਕੋਲ ਹੋਮ ਮਹਿਕਮਾ ਇਹ ਭਗਵੰਤ ਮਾਨ ਕਰਾ ਰਿਹਾ ਕਿ ਜਿੰਨੇ ਇਹਦੇ ਅਫਸਰ ਨੇ ਆਹ, ਜਿੰਨਿਆਂ ਨੇ ਇਹ ਕੰਮ ਕੀਤਾ, ਜਿੰਨੇ ਇਹ ਨਾਂ ਦਰਜ ਕਰ ਲਓ, ਜਿੰਨੇ ਜਿੰਨੇ ਝੂਠੇ ਤੁਸੀਂ ਰੋਜ਼ ਫੈਰ ਮਾਰ ਕੇ ਕਿਸੇ ਦੇ ਗਿੱਟੇ 'ਚ ਮਾਰਦੇ ਹੋ, ਕਿਸੇ ਦੀ ਜ਼ਿੰਦਗੀ ਖਰਾਬ ਕਰਦੇ ਹੋ, ਕਿਸੇ ਦੇ ਕੁਛ ਕਰਦੇ ਹੋ, ਸੁਧਾਰਨ ਦੀ ਬਜਾਏ ਤੁਸੀਂ ਤਾਂ ਹੋਰ ਗਾਲ ਰਹੇ ਹੋ ਬੱਚਿਆਂ ਨੂੰ, ਤੁਸੀਂ ਉਹਨਾਂ ਨੂੰ ਖਰਾਬ ਕਰ ਰਹੇ ਹੋ। ਇਸ ਕਰਕੇ ਇਹ ਜਿਹੜਾ ਕੰਮ ਫੜਿਆ ਨਾ ਰੋਜ਼ ਸਵੇਰੇ ਹੀ ਤੇ ਪਿਸਤੌਲ ਲੈਣ ਚੱਲੇ ਸੀ ਜੀ, ਪਿਸਤੌਲ ਲੱਭਣ ਚੱਲੇ ਸੀ, ਉਹਨੇ ਗੋਲੀ ਚਲਾਤੀ ਤੇ ਅਸੀਂ ਉਹਦੇ ਪੈਰ ਤੇ ਮਾਰੀ, ਇਹ ਹਟ ਜੋ। ਇਹ ਪੰਜਾਬ ਪੁਲਿਸ ਵਾਲੇ ਕੰਮ ਨਹੀਂ, ਇਹ ਤਾਂ ਤੁਸੀਂ, ਇਹ ਤਾਂ ਇਹੋ ਜਿਹੇ ਕੰਮ ਤਾਂ ਬਿਹਾਰ ਪੁਲਿਸ ਨਹੀਂ ਕਰਦੀ ਜਿਹੋ ਜਿਹੇ ਤੁਸੀਂ ਕੰਮਾਂ ਤੇ ਆ ਗਏ ਹੋਏ। ਇਸ ਕੰਮ ਲਈ ਤੁਸੀਂ ਵਰਦੀਆਂ ਪਾਈਆਂ। ਇਹ ਜਿੰਨੇ ਨਾਂ ਨੇ, ਮੇਰੀ ਗੱਲ ਸੁਣ ਲਓ, ਅੱਜ ਵੀ ਪੁਲਿਸ ਵਾਲੇ ਭੁਗਤ ਰਹੇ ਆ, ਉਹ ਤਾਂ ਅਸਲੀ ਵੀ ਕਈ ਭੁਗਤ ਰਹੇ ਆ, ਤੇ ਤੁਹਾਡੀਆਂ ਵਰਦੀਆਂ ਲਹਿਣੀਆਂ ਏ। ਕੱਲ ਨੂੰ ਜਦੋਂ ਤੁਸੀਂ ਕੋਰਟਾਂ 'ਚ ਜਾਣਾ ਨਾ, ਆ ਜਿਹੜੀਆਂ ਪਿਸਤੌਲੀਆਂ ਜਿਹੀਆਂ ਚਲਾਈ ਜਾਂਦੇ ਹੋ ਰੋਜ਼ ਗਿੱਟਿਆਂ ਤੇ, ਇਹ ਕਿਉਂ ਨਹੀਂ ਜੇ ਉਧਰੋਂ ਕੋਈ ਗੋਲੀ ਚਲਾਉਂਦਾ, ਤੁਹਾਡੇ ਗੋਲੀ ਕਿਉਂ ਨਹੀਂ ਕਿਸੇ ਦੇ ਸਿਰ 'ਚ ਵੱਜਦੀ? ਤੁਹਾਡੇ ਕਿਉਂ ਨਹੀਂ ਕਿਸੇ ਦੇ ਛਾਤੀ 'ਚ ਵੱਜਦੀ ਜੀ? ਤੁਹਾਡੇ ਕਿੱਥੇ ਗੋਲੀ ਵੱਜਦੀ ਹੈ? ਜਿਹੜੀ ਉਹ ਗੋਲੀ ਚਲਾਉਂਦਾ ਉਹ ਕਿੱਥੇ ਚਲੀ ਜਾਂਦੀ ਹੈ? ਇਸ ਕਰਕੇ ਗੋਲੀ ਚਲਾਤੀ ਜੇ ਅਸੀਂ ਗੋਲੀ ਮਾਰੀ। ਸਭ ਤੁਸੀਂ ਰਲੇ ਜਿੰਨੇ ਆ ਨਸ਼ੇ ਦਾ ਡਰਾਮਾ ਤੁਸੀਂ ਕੀਤਾ, ਤੁਸੀਂ 3 ਸਾਲ ਪਹਿਲਾਂ ਤੁਹਾਡੀ ਸਰਕਾਰ ਆ ਗਈ ਆ, ਜਿਹੜੀਆਂ ਬੜਕਾਂ ਜੀਆਂ ਮਾਰਦੇ ਹੋ ਗਲੀਆਂ 'ਚ ਫਿਰ ਕੇ, ਹੁਣ ਤੁਸੀਂ ਪਹਿਲਾਂ ਸਾਰੇ ਵੱਡੇ ਜਿੰਨੇ ਵੀ ਬੜੇ ਮਗਰਮੱਛ ਸੀ, ਇਹ ਸਾਰੇ ਹੀ ਪੁਲਿਸ ਵਾਲਿਆਂ ਨੇ ਭਜਾ ਦਿੱਤੇ। ਟੈਲੀਫੋਨ ਆਪ ਕਰਦੇ ਆ, ਆਹੀ ਐਸਐਚਓ ਵਰਗੇ ਨੇ ਸਾਡੇ ਥੱਲੇ ਲਾਏ ਹੋਏ ਆ ਹਰ ਜ਼ਿਲ੍ਹਿਆਂ 'ਚ, ਜਿੱਡੇ ਬੜੇ ਮਗਰਮੱਛ ਸੀ ਸਭ ਭਜਾ ਤੇ। ਜਿਹੜੀਆਂ ਵਿਚਾਰੀਆਂ, ਮੈਂ ਕਹਿਣਾ ਨਹੀਂ ਚਾਹੁੰਦਾ ਨਾਂ ਲੈ ਕੇ, ਉਹ ਜਿਹੜੀਆਂ ਗਰੀਬ ਗੁਰਬਾ ਔਰਤਾਂ ਨੇ, ਮੈਂ ਨਹੀਂ ਕਹਿੰਦਾ ਵੀ ਉਹ ਮਾੜੀਆਂ ਨਹੀਂ ਹੁੰਦੀਆਂ, ਉਹ ਕਿਉਂ ਨਹੀਂ, ਪਰ ਉਹ ਅੱਗੇ ਕੋਈ ਜਿਹੜੀ ਪੁੜੀ ਅੱਗੇ ਫੜਾਤੀ ਕਿਸੇ ਨੂੰ, ਅੱਗੇ ਦੇਤੀ, ਉਹਨਾਂ ਦੇ ਉੱਤੇ ਰੋਹਬ ਮਾਰੀ ਜਾਂਦੇ। ਉਹਨਾਂ ਤੇ ਆ ਵੀਡੀਓ ਆਪ ਹੀ ਬਣਾ ਕੇ ਅਸੀਂ ਰੋਹਬ ਮਾਰ ਰਹੇ ਹਾਂ। ਉਹ ਬੜੇ ਬੜੇ ਜਿਹੜੇ ਸਮਗਲਰ ਨੇ, ਮਗਰਮੱਛ ਨੇ, ਜਿਹੜੇ ਹਜ਼ਾਰਾਂ ਕਰੋੜ ਰੁਪਏ ਬਣਾ ਕੇ, ਉਹਨਾਂ ਤੇ ਤਾਂ ਹੱਥ ਪਾਓ ਕਿਸੇ ਦੀ ਤੁਹਾਡੇ 'ਚ ਜਾਨ ਆ। ਕਿਸੇ ਪੁਲਿਸ ਅਫਸਰ ਦੇ ਹੱਥ ਪਾਓ ਜਿਹੜੇ ਤੁਸੀਂ ਸਭ ਤੋਂ ਭਗਵੰਤ ਮਾਨ ਸਿੰਘ, ਜਿਹੜੇ ਤੁਸੀਂ ਸਿਪਾਹੀਆਂ ਨੂੰ ਵਿਚਾਰਿਆਂ ਨੂੰ ਕੱਢੀ ਜਾਂਦਾ, ਹੌਲਦਾਰਾਂ ਨੂੰ, ਇਹ ਨੇ ਜਿਹੜੇ ਵੱਡੇ ਅਫਸਰ ਨੇ, ਇਹਨਾਂ ਤੇ ਹੱਥ ਕੌਣ ਪਾਊ ਜਿਨ੍ਹਾਂ ਨੇ ਧੰਦੇ ਚਲਾਏ ਹੋਏ ਨੇ। ਇਸ ਕਰਕੇ ਇਹ ਪੁਲਿਸ, ਇੰਨੀ ਪੁਲਿਸ ਜਿਹੜੀ ਉਹ ਆਪਣੇ ਆਪ ਨੂੰ ਕਾਬੂ 'ਚ ਰੱਖੇ। ਇੱਕ ਇਸ ਤਰੀਕੇ ਨਾਲ ਹੱਥ ਠੋਕਾ ਵੀ ਜਦ ਵੀ ਦੇਖਿਆ ਕਾਨੂੰਨ ਦੀ ਹਾਲਾਤ ਖਰਾਬ ਨੇ, ਸੀਐਮ ਖੁਸ਼ ਕਰਨ ਨੂੰ ਜਾਂ ਖਬਰਾਂ ਲਵਾਉਣ ਨੂੰ ਕਿਸੇ ਦੀ ਲੱਤ 'ਚ ਪੱਟ 'ਚ ਗੋਲੀ ਮਾਰ ਦਿੰਦੇ ਹੋ। ਜਦੋਂ ਕਿਤੇ ਬੰਬ ਚੱਲਦਾ, ਦੋ ਨੌਜਵਾਨ ਫੜ ਕੇ ਤੁਸੀਂ ਉਹਨਾਂ ਦੇ ਗੋਲੀਆਂ, ਪਿਸਤੌਲ ਰਿਕਵਰੀ ਕਰਨ ਲੱਗੇ ਗੋਲੀਆਂ ਮਾਰ ਦਿੰਦੇ ਹੋ। ਇਹ ਚੱਲਣਾ ਨਹੀਂ। ਇਹ ਕਿਸ ਦਿਨ ਹਾਈ ਕੋਰਟ, ਸੁਪਰੀਮ ਕੋਰਟ ਨੇ ਤੁਹਾਨੂੰ ਟੰਗਣਾ ਏ ਵੀ ਕਿੰਨਿਆਂ ਕੁ ਦੇ ਰੋਜ਼ ਤੁਸੀਂ ਜਾਂਦੇ ਹੋ, ਉਹੀ ਉਹੀ ਤਰੀਕਾ ਲੱਭਦੇ, ਇੱਕ ਸੌਖਾ ਲੱਭ ਗਿਆ। ਇਸ ਕਰਕੇ ਪੋਲੀਟੀਕਲ ਧੱਕਾ ਜਿਹੜਾ ਏ ਉਹ ਤੁਸੀਂ ਬਿਲਕੁਲ ਵੈਂਡੇਟਾ ਕੀਤਾ ਹੈ। ਇਹਦੇ ਵਿੱਚ ਮੈਂ ਨਿੱਜੀ ਤੌਰ ਤੇ ਆਪ ਇਹਨਾਂ ਨੂੰ ਤਾਂ ਤੁਸੀਂ ਫੇਰ ਡਰਾਉਂਗੇ, ਰਜੀਵ ਰਾਜੇ ਹੁਣ ਹਰ ਨੂੰ ਤਾਂ ਫੇਰ ਡਰਾਉਂਗੇ ਤੁਸੀਂ, ਫੇਰ ਇਹਨਾਂ ਨੂੰ ਧਮਕਾਉਂਗੇ ਅਫਸਰ ਹੋ ਤੁਸੀਂ, ਪਰ ਮੈਂ ਆਪ ਬਾਈ ਨੇਮ ਇਹ ਚੀਜ਼ਾਂ ਜਾ ਕੇ ਮੈਂ ਹਾਈ ਕੋਰਟ ਜਾਊਂਗਾ ਕਿ ਤੁਸੀਂ ਦੱਸੋ ਕਿਹੜੇ ਗੁਨਾਹ ਕੀਤੇ, ਕਿਹੜੀ ਐਕਸਟੋਰਸ਼ਨ ਲਈ ਹੈ, ਕਿਹੜੀ ਮਤਲਬ ਕਹਿਣ ਦਾ ਜਿਹੜਾ ਵੀ ਕੇਸ ਤੁਹਾਡੇ ਕੋਲ ਤਰੋ ਤਾਜ਼ਾ ਕੇਸ ਸੀ ਉਹ ਤੁਸੀਂ ਫਿੱਟ ਕਰ ਦੋਗੇ? ਕਿੱਥੇ ਤੁਸੀਂ ਭਰੋਗੇ ਜਾ ਕੇ ਇਹ ਗੱਲ? ਤੇ ਨਾਲੇ ਸਰਕਾਰ ਤਾਂ ਆਉਂਦੀ ਜਾਂਦੀ ਰਹਿਣੀ ਹੈ, ਸਰਕਾਰ ਕਿਹੜਾ ਬਦਲਣੀ ਨਹੀਂ। ਤੁਸੀਂ ਜਿਵੇਂ ਗਿੱਝੇ ਹੋ ਵੀ ਅਸੀਂ ਹਰੇਕ ਨੂੰ ਜਾ ਕੇ ਪੈਰ ਫੜ ਕੇ ਫੇਰ ਲੱਗ ਜਾਂਗੇ ਜਾਂ ਪੈਸੇ ਦੇ ਕੇ ਲੱਗ ਜਾਂਗੇ, ਇਹ ਕੰਮ ਨਹੀਂ ਚੱਲਣਾ। ਤੁਹਾਡੀਆਂ ਪਹਿਲਾਂ ਇਨਕੁਆਰੀਆਂ ਤੁਹਾਡੀਆਂ ਬੜੀਆਂ ਚੱਲ ਰਹੀਆਂ ਏ, ਜਿੰਨੇ ਵੀ ਤੁਸੀਂ ਚਾਹਲੇ ਹੋ ਨਾ, ਤੁਹਾਡੀਆਂ ਬੜੀਆਂ ਬੜੀਆਂ ਇਨਕੁਆਰੀਆਂ ਪਹਿਲਾਂ ਚੱਲ ਰਹੀਆਂ ਏ ਹੋਮ ਮਹਿਕਮੇ। ਇਸ ਕਰਕੇ ਤੁਸੀਂ ਸੁਧਰ ਜੋ, ਸੁਧਰ ਜੋ। ਅਬ ਸਾਲ 6 ਮਹੀਨੇ ਹੋਰ ਨੇ, ਫਿਰ ਕੀ ਕਰੋਗੇ, ਫਿਰ ਕਿੱਥੇ ਜਾਓਗੇ? ਕਿਉਂਕਿ ਤੁਹਾਡੀਆਂ ਇੱਕ ਨਹੀਂ 100 ਸ਼ਿਕਾਇਤਾਂ ਨੇ ਸਾਡੇ ਕੋਲ। ਇਸ ਕਰਕੇ ਇਹ ਅਫਸਰਾਂ ਨੂੰ ਮਾੜਾ ਮੋਟਾ ਇਹ ਕਠਪੁਤਲੀ ਭਗਵੰਤ ਮਾਨ ਦੀ, ਨਾਲੇ ਭਗਵੰਤ ਮਾਨ ਹੀ ਕੀ ਚੀਜ਼ ਆ, ਇਸ ਭੰਡ ਦੇ ਮਗਰ ਲੱਗ ਕੇ ਤੁਸੀਂ ਇਹ ਕੁਛ ਕਰਨ ਲੱਗੇ ਹੋਏ ਹੋ।